ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੱਤ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮੁੱਦਕੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਫਿਰੋਜ਼ਪੁਰ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਮੁੱਲ ਰੇਟ ਬਾਈ ਦੇ ਜਾਇਜ਼ ਹੀ ਹੁੰਦੇ ਆ। ਦੋ ਐਨੀਮਲ ਅੱਜ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਾਜੂ ਆ, ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਆਪਾਂ ਪਹਿਲਾਂ ਵੀਡੀਓ ਪਾਈਆਂ ਦੀ ਸੇਲ ਹੋ ਗਏ ਪਸ਼ੂ ਜੀ?
ਹਾਂਜੀ ਹਾਂਜੀ ਹੋ ਗਈ।
ਠੀਕ ਹੈ ਜੀ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਇਹਦੀ ਕੀ ਡਿਟੇਲ ਹੈ ਜੀ?
ਇਹ ਪਹਿਲਣ ਕ ਝੋਟੀ ਹੈ ਜੀ ਹਜੀ।
ਦੰਦੋ ਜੀ?
ਦੰਦੋਂ ਨਹੀਂ ਵੇਖੀ, ਸ਼ਾਇਦ ਚੌਗੀ ਹੋਊ, ਵੇਖੀ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਹੋ ਗਏ ਹੋਣਗੇ ਪੰਦਰਾਂ ਤੋਂ ਵੀਹ ਦਿਨ।
ਬੱਚਾ ਕੀ ਹੈ ਮਗਰ?
ਕੱਟੀ ਮਗਰ।
ਮਗਰ ਕੱਟੀ ਆ, ਸੋਹਣੀ ਕੱਟੀ ਆ, ਦੇਖ ਸਕਦੇ ਹੋ।
ਇਹ ਵੀਰੇ ਆਪ ਹਰਿਆਣੇ ਚੋਂ ਮੈਂ ਆਈ ਸੀ, ਉਹਦੇ ਮਗਰ ਮਾਲਕਾਂ ਨੇ ਦੱਸਿਆ ਇਹ ਕੱਟੀ ਆਪ ਆਈ ਸੀ।
ਮੁਰਾ ਚ ਪੈਂਦੀ ਆ। ਠੀਕ ਆ ਜੀ।
ਤੇ ਜਿਹੜੀ ਉਹ ਕੱਟੀ ਆ ਉਹਦਾ ਸੀਮਨ ਦਾ ਸਹੀ ਰਿਕਾਰਡ ਨਹੀਂ ਪਤਾ ਆਂਦੇ ਤੇ, ਪਰ ਲక్ష్ਮੀ ਡੇਅਰੀ ਵਾਲੇ ਦੇ ਸੀਮਨ ਦੀ ਹੈ ਕੱਟੀ ਵੀ, ਜਿਹੜੀ ਮਗਰ ਆ।
ਠੀਕ ਆ ਜੀ। ਵੇਖਣ ਨੂੰ ਹੀ ਲੱਗਦਾ ਜਾਤ
ਨਹੀਂ, ਕੱਟੀ ਸੀਮਨ ਦੀ ਆ ਤੇ ਪਰ ਇਹ ਨਹੀਂ ਪਤਾ ਕਿਹੜੇ ਰਿਕਾਰਡ ਦੀ ਹੈ ਦੋਵਾਂ ਚ ਦਾ।
ਲక్ష్ਮੀ ਡੈਰੀ ਵਾਲਿਆਂ ਦੇ ਸੀਮਨ ਦੀ ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਕਿ ਕੱਟੀ ਉਹਦੀ ਆ ਜੀ, ਉਹ ਸੀਮਨ ਦੀ।
ਹਾਂਜੀ,
ਬਾਕੀ ਕੱਟੀ ਸੋਹਣੀ ਆ ਦੇਖਣ ਨੂੰ, ਡੋਲ ਡੂਲ ਚੰਗੀ ਆ ਜੀ। ਪੰਦਰਾਂ ਦਿਨਾਂ ਦੀ ਹੈ ਜੀ?
ਪੰਦਰਾਂ ਤੋਂ ਵੀਹਾਂ ਦੀ, ਮਾਲਕਾਂ ਨੇ ਤਾਂ ਪੰਦਰਾਂ ਸੋਲਾਂ ਦਿਨਾਂ ਦੀ ਕਿਹਾ।
ਪੰਦਰਾਂ, ਮਾਲਕਾਂ ਨੇ ਪੰਦਰਾਂ ਸੋਲਾਂ ਦਿਨਾਂ ਦੀ ਸੂਈ ਕਿਹਾ ਜੀ। ਬਾਕੀ ਜਿਹੜੀ ਇਹਦੀ ਮਾਂ ਹੈ ਕੱਟੀ ਦੀ, ਉਹ ਬਾਈ ਦੱਸਦੇ ਕਿ ਹਰਿਆਣੇ ਚੋਂ ਮੱਝ ਲਿਆਂਦੀ ਸੀ, ਉਹਦੇ ਮਗਰ ਆਈ ਸੀ।
ਉਹਦੇ ਮਗਰ ਇਹ ਕੱਟੀ ਆਈ ਸੀ।
ਬਾਕੀ ਝੋਟੀ ਇਹ ਵੀ ਸੋਹਣੀ ਆ, ਸਿੰਗ ਸੁੰਗ ਬਹੁਤ ਕੁੰਡਾ, ਵੇਲ ਵੀ ਚੰਗੀ ਆ ਤੇ ਕੱਦ ਕਾਠ ਵੀ ਚੰਗਾ।
ਸ਼ਾਹੀ ਸ਼ੂਈ ਵੀ ਚੰਗੀ ਹੈ ਬਈ, ਕਾਲੀ ਸ਼ਾਹ।
ਹਾਂਜੀ, ਕਾਲੀ ਸ਼ਾਹ, ਬਾਕੀ ਕਾਗਜ਼ੀ ਪਿੰਡੇ ਦੀ ਆ। ਤੇ ਬਾਈ ਕਿੰਨਾ ਦੁੱਧ ਇਸ ਵਕਤ ਤਿਆਰ ਆ?
ਇਸ ਟਾਈਮ ਦਸ ਲੀਟਰਾਂ ਵਾਲਾ ਡੱਬਿਆਂ ਵਾਲਾ ਤਿਆਰ ਆ ਜਮਾਂ ਵੀਰੇ, ਚਾਰ ਟਾਈਮ ਮੇਰੇ ਘਰੇ ਚੋ
ਤਿਆਰ। ਜੇ ਕੋਈ ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ? ਠੀਕ ਹੈ ਜੀ। ਕੋਈ ਕੋਈ ਭੂਰ ਛਿੱਟਾ, ਕੋਈ ਗਾਰੰਟੀ ਥਣਾਂ ਦੀ ਚਵਾਈ?
ਜਮਾਂ ਹੀ ਨਹੀਂ। ਹਾਂ, ਜੇ ਆਨਲਾਈਨ ਮੰਗਾਉਂਦਾ ਤਾਂ ਨੌ ਲੀਟਰ ਦੀ ਗਾਰੰਟੀ ਹੈ।
ਠੀਕ ਆ ਜੀ।
ਹਾਂਜੀ।
ਜੇ ਆਪਣੇ ਬਾਈ ਕਹਿੰਦਾ ਘਰੇ ਚੋਲੂ ਤਾਂ ਦਸ ਲੀਟਰ ਦੀ ਗਾਰੰਟੀ ਆ, ਜੇ ਕਿਸੇ ਨੇ ਵੀਰ ਨੇ ਔਨਲਾਈਨ ਮੰਗਵਾਉਣੀ ਆ ਤਾਂ ਨੌ ਲੀਟਰ ਦੀ ਹਰ ਹਾਲਤ 'ਚ ਗਾਰੰਟੀ ਆ।
ਹੂੰ।
ਬਾਕੀ ਤੋਰ ਕੇ ਦਿਖਾ ਦਿਓ ਜੀ। ਥਣਾਂ ਦੀ ਬਾਈ ਦੱਸਦਾ ਪ੍ਰੋਪਰ ਓਕੇ ਆ, ਕੋਈ ਭੂਰ ਛਿੱਟਾ ਨਹੀਂ, ਬੇਫਿਕਰ ਹੋ ਕੇ ਆ ਜਾਇਓ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਜਾਤ ਬਰੀਡ ਦੀ ਚੰਗੀ ਆ ਜੀ ਝੋਟੀ। ਹਵਾਨਾ ਤੁਸੀਂ ਕਰਮ ਵਾਲੀ ਦਾ ਦੇਖ ਸਕਦੇ ਹੋ, ਸੋਹਣਾ ਕੱਦ ਕਾਠ ਚੰਗਾ ਹੈ ਜੀ। ਲੰਮੀ ਵੇਲ ਦੀ। ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਹੋਰ ਦੇ ਦੂਗੀ ਲੀਟਰ ਦੋ ਲੀਟਰ, ਬਾਰਾਂ ਲੀਟਰ ਦੇ ਦੇ।
ਗਿਆਰਾਂ ਬਾਰਾਂ ਗਿਆਰਾਂ ਬਾਰਾਂ ਲੀਟਰ ਦੇ ਦੂ ਆਰਾਮ ਨਾਲ ਹੀ। ਬਾਕੀ ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ, ਸੋਹਣਾ ਦੇਖ ਲਓ ਜੀ। ਬਾਰਾਂ ਤੇਰਾਂ ਲੀਟਰ ਕੋਈ ਬਾਹਲਾ ਨਹੀਂ ਜੀ ਝੋਟੀ ਨੂੰ, ਕਿਉਂਕਿ ਹਵਾਨਾ ਵੀ ਸੋਹਣਾ ਤਿਆਰ ਕੀਤਾ, ਡੋਲ ਵੀ ਚੰਗੀ ਆ, ਕੱਦ ਕਾਠ ਵੀ ਚੰਗਾ ਜੀ। ਥਣਾਂ ਦੇ ਸਾਈਜ਼ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣੇ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਸਿੰਗੀ ਡਰਦੀ ਆ ਥੋੜੀ ਜਿਹੀ
ਚਾਰੇ ਥਣ ਐਨ ਨਿਖੜਵੇਂ ਇੱਕੋ ਹੀ ਸਾਈਜ਼ ਦੇ ਦੇਖ ਸਕਦੇ ਹੋ।
ਬਾਕੀ ਸੋਹਣਾ ਫੇਸ, ਖੁੰਡਾ ਸਿੰਗ ਤੇ ਸੋਹਣੀ ਫੇਸ ਕੁਆਲਿਟੀ। ਮੁੱਲ ਕੀ ਆ ਬਾਈ ਇਹਦਾ?
ਮੁੱਲ ਇਹਦਾ ਚੁਹੱਤਰ ਹਜ਼ਾਰ ਰੁਪਈਆ ਬਾਈ।
ਮਾਨ ਤਾਨ ਹੋ ਜੂਗਾ ਜੀ।
ਹਾਂਜੀ ਹਾਂਜੀ ਕਰ ਦਿਆਂਗੇ।
ਤੇ ਸੀਲ ਸਾਊ ਬਾਈ ਪੂਰੀ ਆ?
ਪੀੜੀ ਡਾਹ ਕੇ ਚੋ ਲਿਆ ਜੀ ਬਾਈ।
ਠੀਕ ਆ ਜੀ। ਬਾਈ ਕਹਿੰਦਾ ਸੀਲ ਸਾਊ ਪੂਰੀ ਆ, ਚਾਹੇ ਕੋਈ ਵੀਰ ਆ ਕੇ ਚੋ ਕੇ ਤਸੱਲੀ ਕਰਕੇ ਲਿਜਾ ਸਕਦਾ।
ਹਾਂਜੀ ਹਾਂਜੀ ਹਾਂਜੀ
ਚੁਹੱਤਰ ਹਜ਼ਾਰ ਰੁਪਈਆ ਬਾਈ ਮੁੱਲ ਕਰਦੇ, ਵਿੱਚੋਂ ਮਾਨ ਤਾਨ ਬਾਈ ਹੋ ਜਾਊਗਾ।
ਕਰ ਦਿਆਂਗੇ ਵੀਰੇ, ਖੁੱਲਾ ਕਰਾਂਗੇ।
ਬਾਈ ਕਹਿੰਦਾ ਮਾਨ ਤਾਨ, ਬੇਫਿਕਰ ਹੋ ਕੇ ਆ ਜਾਓ। ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜਾ ਸੂਆ ਸੂਈ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਰੇ ਉਹ ਬੱਚਾ ਮੇਰੇ ਹਿਸਾਬ ਨਾਲ ਡੇਢ ਮਹੀਨਾ ਤਾਂ ਹੋ ਗਿਆ ਹੋਊ,
ਜਾਣੀ ਮਹੀਨੇ ਤੋਂ ਦੋ ਮਹੀਨਿਆਂ ਦੇ ਵਿੱਚ ਅੰਦਾਜ਼ਾ ਲਾ ਸਕਦੇ ਹੋ, ਡੇਢ ਕੁ ਮਹੀਨਾ ਅੰਦਾਜ਼ਾ ਲੈ ਸਕਦੇ ਹੋ।
ਡੇਢ ਕੁ ਹੋਇਆ ਹੋਊ। ਹਾਂ, ਸਿੰਗ ਸੁੰਗ ਨਹੀਂ ਕੱਢੇ।
ਸਿੰਗ ਨਹੀਂ ਕੱਢੇ ਜੀ, ਬੱਚਾ ਇਹ ਇਹਦੇ ਮਗਰ ਆ।
ਹੂੰ
ਡੇਢ ਕੁ ਮਹੀਨਾ ਮੰਨ ਸਕਦੇ ਆ। ਤੇ ਕਿੰਨਾ ਦੁੱਧ ਬਾਈ ਤਿਆਰ ਹੈ?
ਇਹ ਵੀਰੇ ਇਸ ਟਾਈਮ ਸਾਢੇ ਸੱਤ ਲੀਟਰ ਦੁੱਧ ਤਿਆਰ ਹੋਊਗਾ ਜਮਾਂ।
ਤਿਆਰ ਹੈ ਜੀ। ਠੀਕ ਆ ਜੀ,
ਅੱਠ ਹੋ ਜੇ ਤਾਂ ਹੋ ਜੇ।
ਠੀਕ ਹੈ ਜੀ।
ਹਾਂਜੀ, ਸੱਤ ਮੰਨ ਕੇ ਲਵੇ।
ਸੱਤ ਮੰਨ ਕੇ ਲਓ, ਬਾਈ ਕਹਿੰਦਾ ਹੈ ਸਾਢੇ ਸੱਤ ਲੀਟਰ ਤੋਂ ਵੀ ਪੂਰਾ ਪਲੱਸ ਹੀ ਆ, ਪਰ ਆਪਾਂ ਸੱਤ ਦੀ ਗਾਰੰਟੀ ਲੈਂਦੇ ਆ।
ਹਾਂ,
ਆ ਕੇ ਕੋਈ ਵੀ ਵੀਰ ਚਵਾਈ ਕਰ ਸਕਦਾ ਇਹ।
ਆਪਣੇ ਕੋਲੇ ਕੱਲ੍ਹ ਹੀ ਆਈ ਆ ਤੇ ਚਾਰ ਦਿਨ ਖੜ ਗਈ ਤੇ ਦੁੱਧ ਉਹ ਦਸ ਲੀਟਰ ਕਰ ਗਈ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਚੰਗੀ ਕਰੂ ਤਾਂ ਪਲੱਸ ਵੀ ਲੈ ਸਕਦਾ।
ਬਾਕੀ ਕਿਸੇ ਵੀਰ ਭੈਣ ਭਰਾ ਨੂੰ ਆ ਸਾਈਡ ਦੀਂਦੀ ਆ ਨਾ, ਸਾਈਡ ਜ਼ਰੂਰ ਹੈਗੀ ਆ, ਥਣ ਬਰਾਬਰ ਚੋਲੇ, ਕੋਈ ਧਾਰ ਦਾ ਵੀ ਫਰਕ ਨਹੀਂ ਵੱਧ ਘੱਟ।
ਹਾਂਜੀ, ਉੱਦਾਂ ਹੀ ਆ, ਉੱਦਾਂ ਹੀ ਸਾਈਡ ਦਿਖਾਉਂਦੀ ਆ ਵੈਸੇ ਹੀ।
ਹਾਂ, ਵਿਖਾਉਂਦੀ ਆ ਵੀਰੇ।
ਜਿਹੜੀ ਕੋਈ ਕੋਈ ਵੀਰ ਦੂਰੋਂ ਨੇੜੋਂ ਆਉਂਦਾ, ਪਹਿਲਾਂ ਦੱਸਿਆ ਚੰਗਾ ਹੁੰਦਾ।
ਹਾਂਜੀ ਹਾਂਜੀ।
ਜਿਹੜੀ ਤੁਸੀਂ ਹਵਾਨੇ ਤੇ ਸਾਈਡ ਦੇਖ ਰਹੇ ਹੋ, ਬਾਈ ਕਹਿੰਦਾ ਸਾਈਡ ਜ਼ਰੂਰ ਆ, ਪਰ ਥਣਾਂ 'ਚ ਧਾਰਾ ਪ੍ਰੋਪਰ ਓਕੇ ਆ।
ਧਾਰ ਦਾ ਉਹਨਾਂ ਫਰਕ ਉਹ ਬਰਾਬਰ ਚੋਲਿਆ ਜੀ।
ਠੀਕ ਆ, ਬਾਈ ਕਹਿੰਦਾ ਬਰਾਬਰ ਚੋਲਿਓ, ਆ ਕੇ ਤਸੱਲੀ ਕਰ ਲਿਓ, ਪੂਰਾ ਇੱਕ ਧਾਰ ਦਾ ਵੀ ਫਰਕ ਨਹੀਂ ਹੋਣਾ।
ਹੂੰ
ਤੇ ਬਾਈ ਚਵਾਈ ਚੂਈ ਪੋਲੀ ਆ?
ਜਮਾਂ ਭੂਰ ਛਿੱਟਾ ਨਹੀਂ, ਜਮਾਂ ਹੀ
ਠੀਕ ਆ, ਬਾਈ ਕਹਿੰਦਾ ਭੂਰ ਛਿੱਟੇ ਦੀ ਗਾਰੰਟੀ ਆ, ਆਪਦੇ ਬੇਫਿਕਰ ਹੋ ਕੇ ਆ ਜਾਓ ਤੇ ਆ ਕੇ ਤਸੱਲੀ ਜ਼ਰੂਰ ਕਰ ਲਿਓ। ਦੋ ਟਾਈਮ ਕਰ ਲਿਓ, ਚਾਰ ਟਾਈਮ ਕਰ ਲਿਓ, ਚਾਹੇ ਛੇ ਟਾਈਮ ਕਰ ਲਿਓ।
ਭਾਰੀ।
ਹਵਾਨਾ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਾਂਗੇ, ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਐਨ ਨਿਖੜਵੇਂ ਇੱਕੋ ਹੀ ਸਾਈਜ਼ ਦੇ, ਦੇਖ ਸਕਦੇ ਹੋ ਹਵਾਨਾ ਤੁਸੀਂ। ਬਾਕੀ ਸੱਤ ਤੋਂ ਪਲੱਸ ਦੁੱਧ ਨੈਟ ਤਿਆਰ ਆ, ਕੋਈ ਵੀ ਦੋ ਟਾਈਮ ਚਾਰ ਟਾਈਮ ਚੋ ਸਕਦਾ, ਨੈਟ ਕੰਡੇ ਵਾਲਾ ਤਿਆਰ ਹੋਊਗਾ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ। ਮਗਰ ਬੱਚਾ ਕੀ ਆ ਬਾਈ ਇਹਦੇ?
ਕੱਟਾ ਜੀ।
ਮਗਰ ਕੱਟਾ, ਇਹ ਦੇਖ ਸਕਦੇ ਹੋ ਕੱਟਾ।
ਹਾਂਜੀ।
ਫੇਸ ਸੀਲ ਸਾਊ ਬਾਈ ਦੱਸਦਾ ਕਰਮ ਵਾਲੀ ਪੂਰੀ ਆ। ਤੇ ਇਹਦਾ ਮੁੱਲ ਬਾਈ
ਇਹਦਾ ਬਈ ਮੁੱਲ ਕਰਨਾ ਤਾਂ ਬਵੰਜਾ ਹਜ਼ਾਰ ਰੁਪਈਆ ਜੈ ਜੀ,
ਮਾਨ ਮਾਨਤਾਨ ਹੋ ਜੂ ਜੇ ਚ?
ਕਰ ਦਿਆਂਗੇ ਜੀ।
ਬਵੰਜਾ ਹਜ਼ਾਰ ਰੁਪਈਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ।
ਹਾਂ, ਜਿਹੜਾ ਕੋਈ ਬਾਹਲੀ ਘਸਾਈ ਨਾ ਕਰੇ ਬੰਦਾ, ਬਾਹਲੇ ਫੋਨ ਨਾ ਲਾਵੇ, ਅੜਤਾਲੀ ਹਜ਼ਾਰ ਦੀ ਦੇ ਦਿਆਂਗੇ।
ਠੀਕ ਹੈ ਜੀ।
ਬਸ।
ਹਾਂ ਨਾ ਬਵੰਜਾ ਹਜ਼ਾਰ ਰੁਪਈਆ ਬਾਈ ਮੁੱਲ ਕਰਦੇ ਆ, ਹਾਂ ਨਾ ਮੁੱਲ ਅੜਤਾਲੀ ਹਜ਼ਾਰ ਰੁਪਈਆ।
ਹਾਂ ਹਾਂ, ਵੜ ਕੇ ਬਾਹਲਾ ਬੰਦਾ ਆਏ ਨਾ ਹੋਰ ਕਸਾਈ ਚ ਪਵੇ।
ਸਹੀ ਗੱਲ ਹੈ ਜੀ।
ਹਾਂ,
ਫਿਕਸ ਜਿਹਾ ਹੀ ਮੁੱਲ ਆ ਬਾਈ ਕਹਿੰਦਾ ਇਹਦਾ ਅੜਤਾਲੀ ਹਜ਼ਾਰ ਰੁਪਈਆ। ਤੇ ਜਿਹੜੇ ਵੀਰ ਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਤੇ ਬਾਈ ਨਾਲ ਕਨੈਕਟ ਕਰ ਸਕਦੇ।
ਇਹਦਾ ਵੇਖ ਲਈਏ, ਧਾਰਾਂ ਵਿਖਾ ਦਈਏ ਇਹਦੀਆਂ।
ਹਾਂਜੀ, ਧਾਰਾਂ ਚੈੱਕ ਕਰਵਾ ਦਿਓ ਜੀ, ਧਾਰਾਂ ਤੁਹਾਨੂੰ ਦਿਖਾ ਦਿੰਨੇ ਆ।
ਇਹਨੂੰ ਕਰ
ਬੱਚਾ ਛੱਡ ਦਿੱਤਾ ਹੈ, ਤੁਹਾਨੂੰ ਧਾਰਾਂ ਚੈੱਕ ਕਰਵਾ ਦਿੰਨੇ ਆ ਜੀ। ਸੀਲ ਸਾਊ ਕਰਮ ਵਾਲੀ ਪੂਰੀ ਆ। ਆਹ ਚੈੱਕ ਕਰ ਲਓ ਬੈਕ ਸਾਈਡ ਤੋਂ ਧਾਰਾਂ, ਗੰਨੇ ਵਰਗੀ ਧਾਰ ਆ ਜੀ, ਕੋਈ ਭੂਰ ਛਿੱਟਾ ਨਹੀਂ, ਇੱਕ ਨੰਬਰ ਚਵਾਈ।
ਜਮਾ ਹੀ ਨਹੀਂ।
ਤੇ ਫਰੰਟ ਤੋਂ ਵੀ ਦਿਖਾ ਦਿੰਨੇ ਆ ਜੀ।
ਉਹ ਕੱਟਿਆ ਛੱਡ ਦੇ, ਉਹਦਾ ਚੁੰਗ ਗਿਆ ਥਣ ਇੱਕ। ਧਾਰਾਂ ਧੂਰਾਂ ਜਮਾ ਓਕੇ ਆ।
ਧਾਰਾਂ ਓਕੇ ਆ, ਬਾਕੀ ਆ ਕੇ ਤਸੱਲੀ ਕਰ ਲਿਓ, ਚਵਾਈ ਦੀ ਬੋਲੀ ਆ ਜੀ।
ਹਾਂਜੀ,
ਮੁੱਲ ਇਹਦਾ ਕਿੰਨਾ ਕਿ ਤੁਸੀਂ?
ਚੁਹੱਤਰ ਹਜ਼ਾਰ।
ਚੁਹੱਤਰ ਹਜ਼ਾਰ ਰੁਪਈਆ, ਬਾਕੀ ਮਾਨਤਾਨ ਹੋ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।